ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਰਾਤ ਮੌਰਵੀ ਦੇ ਪਿੱਛੇ ਨਾ 5-6 ਕਿਲੋਮੀਟਰ ਪਿੱਛੇ ਖੜ ਗਏ ਤੇ ਪੈ ਗਏ ਤੇ ਉਰੇ ਬਾਈ 2 ਵੱਜ ਗਏ ਤੇ ਵਜੇ ਨਾ, 1:30, 2 ਦਾ ਟਾਈਮ ਹੋ ਗਿਆ ਤਾਂ ਮੈਂ ਕਿਹਾ ਖੜਾ ਲਓ ਯਾਰ, ਪੈ ਜਾਓ ਹਨਾ। ਹੁਣ ਤਾਂ ਮੈਂ ਲੱਗ ਹੀ ਆ ਗਏ ਮੌਰਵੀ ਦੇ। ਆਪਾਂ ਹੁਣ ਰਾਜਕੋਟ, ਰਾਜਕੋਟ ਤੋਂ ਸਿੱਧਾ ਆਪਾਂ ਉਧਰ ਆਪਣੇ ਏਰੀਏ ਜੂਨਾਗੜ੍ਹ ਵਾਲੇ ਜਾ ਵੜਨਾ। ਬਾਕੀ ਇਹ ਵਿਸ਼ਾਲ ਮਸ਼ੀਨ ਸਾਡੇ ਨਾਲੋਂ ਰਾਤ ਜਿਹੜਾ ਆਪਣੇ ਏਰੀਏ ਵੱਲ ਨੂੰ ਹੋ ਗਈ, ਅਸੀਂ ਆਪਣੇ ਏਰੀਏ ਵੱਲ ਨੂੰ, ਉਹਨਾਂ ਨੇ ਜਾਮਨਗਰ ਜਾਣਾ ਤਾ, ਅਸੀਂ ਰਾਜਕੋਟ ਜਾਣਾ ਤਾ, ਉਹਦੇ ਕਰਕੇ ਉਹ ਕਹਿੰਦੇ ਵੀ ਅਸੀਂ ਚੱਲਦੇ ਆਂ ਹੌਲੀ ਹੌਲੀ। ਉਹਦਾ ਤੁਹਾਨੂੰ ਪਤਾ ਹੀ ਪੈਗ ਪੁੱਗ ਲੱਗਿਆ ਹੋਇਆ ਤਾ ਹਨਾ, ਕਹਿੰਦੇ ਅਸੀਂ ਚੱਲਦੇ ਆਂ। ਮੈਂ ਕਿਹਾ ਠੀਕ ਆ, ਓਕੇ, ਫਿਰ ਮਿਲਦੇ ਆਂ ਫਿਰ ਨਾ ਸੀਜ਼ਨ ਤੋਂ ਬਾਅਦ। ਬੜਾ ਵਧੀਆ ਸਾਥ ਰਿਹਾ ਦੋਵਾਂ ਦਾ, ਬਹੁਤ ਵਧੀਆ ਨਾ, ਦੋ ਮਸ਼ੀਨਾਂ ਦਾ ਸਾਥ ਨਾਲ ਚੱਲੀਏ ਤਾਂ ਕਹਿੰਦੇ ਵਧੀਆ ਬਾਈ, ਦਿੱਕਤ ਵਿਕਤ ਆਉਂਦੀ ਹੈ ਨਾ ਕੋਈ, ਤਾਂ ਫਿਰ ਬੰਦਿਆਂ ਦਾ ਪਤਾ ਨਹੀਂ ਲੱਗਦਾ ਹੈਗਾ। ਹੁਣ ਉਹਦੀ ਤਾਂ 3175 ਬੈਲਟ ਟੁੱਟੀ, ਮੈਂ ਕਹਿੰਦਾ ਪਤਾ ਹੀ ਨਹੀਂ ਲੱਗਿਆ, ਮਿੰਟਾਂ ਸਕਿੰਟਾਂ 'ਚ ਪਾ ਕੇ ਪਰੇ ਕਰੀ। ਬਾਕੀ ਹੁਣ ਆਪਾਂ ਰਾਜਕੋਟ ਪਹੁੰਚਣਾ, ਮੌਰਵੀ ਪਹੁੰਚ ਖੜੇ ਆ, ਬਸ ਢਾਬੇ ਪਰੇ ਖੜੇ ਆ, ਪਹਿਲਾਂ ਹੀ ਖੜੇ ਆ ਮੌਰਵੀ ਤੋਂ। ਹੁਣ ਆਪਾਂ ਰਾਜਕੋਟ ਪਹੁੰਚ ਕੇ ਸਿੱਧਾ ਫਿਰ ਆਪਾਂ ਨੇ ਜੂਨਾਗੜ੍ਹ ਵਾਲਾ ਰੋਡ ਫੜ ਲੈਣਾ, ਫਿਰ ਕਿਤੇ ਨਹੀਂ ਰੁਕਣਾ ਹੈਗਾ। ਬਾਕੀ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਹਨਾ, ਕਿੱਦਾਂ ਦਾ ਮਾਹੌਲ ਆ ਮਸ਼ੀਨਾਂ ਦਾ, ਕਿਆ ਹਿਸਾਬ ਕਿਤਾਬ ਆ ਕਣਕ ਦਾ, ਕਿਵੇਂ ਇਦਾਂ ਦੀ ਫਸਲ ਆ, ਖੇਤੀਬਾੜੀ ਕੀ ਆ, ਸਰੋਂ ਆ ਜ਼ਿਆਦਾ ਕਿ ਕਣਕ ਆ ਕਿ ਮੇਥੀ ਆ। ਬਾਕੀ ਇਹ ਏਰੀਏ ਜੀਰਾ ਵੀ ਹੁੰਦਾ, ਤੁਹਾਨੂੰ ਜੀਰੇ ਦੀ ਫਸਲ ਵੀ ਦਿਖਾਵਾਂਗੇ ਅੱਜ। ਆਪਣਾ ਵੀਰ ਇੱਕ ਵੀਡੀਓ ਦੇਖਦਾ, ਤੁਸੀਂ ਦੇਖਿਆ ਵੀ ਹੋਣਾ, ਪਿਛਲੇ ਸਾਲ ਮੇਰੇ ਕੋਲ ਆਇਆ ਵੀ ਤਾਂ ਮਿਲਣ ਉੱਥੇ ਉਹ ਮੈਨੂੰ, ਪੂਰੀ ਮੌਰਵੀ ਦੇ ਲਾਗੇ ਉਹਦਾ ਪਿੰਡ ਆ, ਉਹਨੂੰ ਵੀ ਲਾਉਣਾ ਫੋਨ, ਪਰਵੇਜ਼ ਬਾਈ ਆਪਣਾ, ਨਾਲੇ ਤੁਹਾਨੂੰ ਮਿਲਾਵਾਂਗੇ ਉਹਦੇ ਨਾਲ ਜੇ ਸਮਾਂ ਮਿਲਿਆ, ਇਜਾਜ਼ਤ ਹੋਈ ਦਾਣੇ ਪਾਣੀ ਦੀ, ਉਹਦੇ ਹੋਇਆ ਦਾਣਾ ਪਾਣੀ ਹੈ ਨਾ ਕਰਮਾਂ 'ਚ ਉਹਦੇ ਘਰ ਦਾ ਆਪਣੇ, ਤਾਂ ਚੱਲਾਂਗੇ, ਨਹੀਂ ਹੋਇਆ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਉਹਦਾ ਪੂਰਾ ਬਸ ਕਿਸੇ ਦਾ ਨਹੀਂ ਚੱਲਦਾ। ਬਾਕੀ ਹੁਣ ਢਾਬੇ ਤੇ ਖੜੇ ਆ, ਉਧਰ ਲੱਗੇ ਆ ਤੁਰਨ। ਚਲੋ ਠੀਕ, ਕਰਦੇ ਆ ਵੀਡੀਓ ਸਟਾਰਟ ਫਿਰ। ਰੋਡ ਆ ਨਾ ਜਿਹੜਾ, ਇਹ ਜਾਂਦਾ ਉੱਥੇ ਨੂੰ, ਆਪਣੇ ਮੌਰਵੀ ਨੂੰ 6 ਕਿਲੋਮੀਟਰ ਰਹਿ ਗਿਆ ਮੌਰਵੀ। ਹਾਂ ਭਜਨ ਬਾਈ, ਕਿੱਦਾਂ? ਕਿਆ ਕਿ ਤੂੰ ਢਿੱਲਾ ਜਿਹਾ ਬੈਠਾ, ਕਿਆ ਠੰਡ ਲੱਗਦੀ ਐ? ਠੰਡ ਤਾਂ ਗਾਇਬ ਹੋ ਗਈ ਉਰੇ ਆ ਕੇ ਨਾ। ਮੈਂ ਕਹਿੰਦਾ ਸਾਜਰੀ ਤੇ ਸੂਰਜ ਇਹੋ ਜਿਹਾ ਨਿਕਲਿਆ ਪਿਆ ਵੀ ਅੱਗ ਪੈਂਦੀ ਆ ਧੁੱਪਾਂ ਨੂੰ। ਠੰਡ ਦਾ ਤਾਂ ਇੰਨਾ ਕਿਹਾ ਨਹੀਂ, ਠੰਡ ਤਾਂ ਚੱਲ ਗਈ ਐ ਨਾ, ਠੰਡ ਠੁੰਡ ਤਾਂ ਲੱਗਦੀ ਹੁਣ। ਹਾਂ, ਠੰਡ ਆਈ ਨਹੀਂ ਹੁਣ ਨਾ, ਫਰਕ ਪੈ ਗਿਆ ਉਰੇ ਆ ਕੇ ਦੇਖ ਲਾ ਕਿੰਨਾ ਮੌਸਮ ਦਾ। ਚਲੋ ਚੱਲਦੇ ਆਂ ਜੀ ਮੌਰਵੀ। ਆਹ ਢਾਬੇ ਤੇ ਰਾਤ ਦਾ ਸਫ਼ਰ ਆ ਜਿਹੜਾ ਨਾ, ਇੱਥੇ ਐਂਡ ਕਰਤਾ ਤਾ। ਰਾਤ ਆ ਕੇ ਰੋਟੀ ਪਾਣੀ ਖਾਧਾ, ਵਧੀਆ ਤਵੇ ਵਾਲੀ ਰੋਟੀ ਖਿਲਾਈ ਬੰਦੇ ਨੇ, ਐਨ ਮੈਂ ਕਹਿੰਦਾ ਸਵਾਦ ਲਿਆਤਾ। ਬਾਕੀ ਗਾਂਧੀ ਧਾਮ ਦੇ ਵਿੱਚ ਖੜੇ ਆ ਆਪਾਂ ਹੁਣ, ਆਹ ਗਾਂਧੀ ਧਾਮ ਏਰੀਆ ਵੱਜਦਾ ਹੈ, ਉਹ ਲਿਖਿਆ ਗਾਂਧੀ ਧਾਮ। ਚਲੋ ਚੱਲਦੇ ਆ ਫਿਰ ਹੁਣ, ਦਿਖਾਉਂਦੇ ਆ ਤੁਹਾਨੂੰ ਫਿਰ ਮੌਰਵੀ ਦਾ ਸ਼ਹਿਰ ਦੇ ਹਾਲਾਤ।
ਹਾਏ ਮੋਦੀ, ਹਾਲ ਬਾਈ? ਠੀਕ ਆ?
ਹਾਂ ਹਾਂ, ਠੀਕ ਹੈ ਜੀ। ਹੋਰ? ਠੀਕ ਹੈ ਜੀ, ਠੀਕ ਆ।
ਵਧੀਆ।
ਮੈਂ ਜਾਇਆ ਕਰ।
ਹਾਂ, ਸ਼ਹਿਰ ਦੇਖ ਲੈ, ਵਧੀਆ, ਬਹੁਤ ਤਕੜਾ ਸ਼ਹਿਰ ਆ।
ਯਾਰ ਆ ਬਸ ਗਏ ਨਹੀਂ ਕਿ
ਜਾਮ ਹੀ ਬਹੁਤ ਲੱਗਿਆ ਹੋਇਆ।
ਬਹੁਤ ਜ਼ਿਆਦਾ।
ਇੱਧਰ ਕਿੱਕਰਾਂ ਜ਼ਿਆਦਾ ਆ ਨੇ। ਉਹੀ ਆ ਜਿਹੜਾ ਕੱਲ ਦੇਖਿਆ ਆਪਾਂ ਨੇ, ਹੈਂ। ਇਹ 416 ਟਾਇਰ ਆ ਨੇ। ਇਹਦਾ ਬਹੁਤ ਟਾਈਮ ਲਾਉਂਦਾ ਬਾਈ ਪਾਰ ਕਰਨੇ ਨੂੰ ਇਹ। ਇਹਦਾ ਵਜਨ ਬਹੁਤ ਹੁੰਦਾ ਬਾਈ।
ਚਲੋ ਕਣਕਾਂ ਵੱਢੀਆਂ ਪਈਆਂ ਬਾਈ, ਵਿੱਚ ਵਿੱਚ ਕੰਬਾਈਨਾਂ ਚੱਲੀਆਂ ਹੋਈਆਂ ਬਹੁਤ। ਆਹ ਸਾਹਮਣੇ ਦੇਖ ਲਓ ਕਿੱਡਾ ਪਲਾਟ ਵੱਢਿਆ ਪਿਆ। ਆਪਾਂ ਜੈਤਪੁਰ ਪਹੁੰਚ ਗਏ ਹੁਣ, ਜਿੱਥੇ ਪਹਿਲਾਂ ਪਿਛਲੇ ਸਾਲ ਖੜੇ ਤੇ ਆਪਾਂ। ਆਪਾਂ ਹੁਣ ਮਨਦੀਪ ਬਾਈ ਕੋਲ ਚੱਲਦੇ ਆ, ਉੱਥੇ ਜਾ ਕੇ ਉਹਦੇ ਕੋਲ ਦੇਖਦੇ ਆ, ਹਿਸਾਬ ਕਿਤਾਬ ਲਾਉਂਦੇ ਆ ਫਿਰ। ਆਹ ਦੇਖੋ ਪਲਾਟ ਕਿੱਡਾ ਵੱਢਿਆ। ਕਣਕਾਂ ਤਾਂ ਪੂਰੀਆਂ ਤਿਆਰ ਖੜੀਆਂ, ਬਸ ਹੁਣ ਇੱਕੋ ਲਖਤ ਕੰਮ ਚੱਲੂ ਜਾਂ ਚੱਲੂ ਜੀ। ਬਾਈ Gujarat ਜਿੱਥੇ ਆਪਾਂ ਪਿਛਲੇ ਸਾਲ ਆਏ ਤੇ ਹਨਾ, ਉਹ ਏਰੀਏ ਦੇ ਵਿੱਚ ਤਾਂ ਗਏ ਪਹੁੰਚ। ਆ ਖੜੀ ਆਪਣੀ ਕਰਤਾਰ, ਮੋਟਰਸਾਈਕਲ ਥੱਲੇ ਲਾ ਲਿਆ। ਇੱਧਰ ਆਪਣਾ ਬਾਈ ਪਿਛਲੇ ਸਾਲ ਆਪਾਂ ਨੂੰ ਹਨਾ ਬਹੁਤ ਬਾਈ ਨੇ ਆਪਣਾ ਸਾਥ। ਮਨਦੀਪ ਬਾਈ ਇੱਧਰ ਮੂੰਹ ਕਰ ਲਾ, ਬੰਦਿਆਂ ਵਾਂਗ ਕਰ ਲਾ ਇੱਧਰ ਨੂੰ। ਹੈਂ?
ਆ ਜਾ, ਆ ਜਾ, ਚੱਲੀਏ।
ਹੁਣ ਇਹ ਅੱਜ ਦਾੜ੍ਹੀ ਦੂੜੀ ਕਟਾ ਕੇ ਆਇਆ, ਤਾਂ ਕਰਕੇ ਸ਼ਰਮ ਮੰਨਦਾ ਹਜੇ।
ਚੱਲ ਆ ਜਾ ਨਿੰਦਰ।
ਹੋ ਠੀਕ ਆ?
ਕਿਰਪਾ ਹੈ, ਐਨ ਕਿਰਪਾ।
ਬਸ ਠੀਕ ਆ। ਚੱਲ ਭਜਨ ਬੈਠ, ਚੱਲ ਚੱਲੀਏ। ਇਹਨਾਂ ਕੋਲੇ ਪਹੁੰਚ ਗਏ ਅੱਡੇ ਤੇ ਹਨਾ, ਉਹ ਖੜੀ ਇਹਨਾਂ ਵਾਲੀ ਵਿਸ਼ਾਲ ਆ। ਰੇਡੀਏਟਰ ਜਾਂ ਰੇਕ ਸਾਲੇ ਖੋਲ ਲੈਣਾ ਤੂੰ, ਕਿਆ ਚੱਕਰ ਆ ਇਹ?
ਹੁਣ ਧੋਣੀ ਤੇ ਹੈਗੀ ਆ, ਸਾਲ ਦੀ ਉਰੀ ਖੜੀ ਆ।
ਹੈਂ?
ਸਾਲ ਦੀ ਉਰੀ ਖੜੀ, ਸੋਇਆਬੀਨ ਵੱਢਿਆ ਤੇ ਉਰੇ।
ਤੂੰ ਪਿੰਡ ਨਹੀਂ ਲੈ ਕੇ ਯਾਰ ਫਿਰ? ਉਰੀ ਖੜੀ ਕਰਾ ਕਹਿੰਦਾ ਇੱਥੇ ਹੀ।
ਇੱਥੇ ਹੀ, ਆਹ ਵੇਖ ਖੜਾ ਟਾਇਰ ਇੱਥੇ ਨਾਲ ਹੀ ਖਿਲਾਰ ਗਿਆ ਕੰਧ।
ਠੀਕ ਆ। ਚੱਲ ਬੂ ਭਜਨ ਬੈਠ। ਚਲੋ ਤੁਹਾਨੂੰ ਦਿਖਾਉਂਦੇ ਆ ਫੇਰ ਏਰੀਆ ਨਾਲ ਏਜੰਟ ਕੋ ਮਾਰ ਕੇ ਆਉਂਦਾ ਦੀਪੂ ਉਹਨਾਂ ਕੋ ਗੇੜਾ, ਕੀ ਕਹਿੰਦੇ ਆ ਉਹ। ਨਾ ਇਹ ਪਿਛਲੇ ਸਾਲ ਅਸੀਂ ਨਾ ਸਾਰੇ ਏਰੀਏ 'ਚ ਮਸ਼ੀਨ, ਇਹ ਏਰੀਏ ਦੇ ਵਿੱਚ ਆਪਣੀ ਉਹ ਚੱਲੀ ਸੀ ਇੱਧਰ ਨੂੰ। ਬਾਕੀ ਹਾਂ ਮਨਦੀਪ ਬਾਈ। ਠੀਕ ਆ। ਸੋਹਣਿਆ ਸੰਗਰੂਰ ਵਾਲੇ ਸੋਹਣਿਆ, ਠੀਕ ਆ। ਪਟਿਆਲੇ ਵਾਲਾ। ਦੇਖ ਲਓ ਬਾਈ, ਕਣਕ ਬਿਲਕੁਲ ਬੱਲੀ ਜਿਹੜੀ ਮੁੜਨ ਲੱਗ ਗਈ ਹੁਣ ਤਾਂ ਨਾ, ਬਸ ਸਮਝ ਲਓ ਵੀ ਤਿਆਰੀਆਂ 'ਚ ਆ ਕੰਮ ਇਹ। ਆਪਣੇ ਜਿਹੜੇ ਪਿਛਲੇ ਸਾਲ ਆਪਾਂ ਨੇ ਵੱਢੀ ਦੀ ਹੈ ਨਾ, ਉਹੀ ਬਾੜੀਆਂ ਤੇ ਆਪਾਂ ਆਏ ਆ। ਕੋਈ ਆਲੇ ਦੁਆਲੇ ਜ਼ਿਆਦੇ ਮੈਂ ਕਿਹਾ ਵੀ ਲੋੜ ਹੀ ਨਹੀਂ ਹੈਗੀ ਹਨਾ, ਜਿੰਨਾ ਕੁ ਏਰੀਆ ਆਪਣਾ ਪਹਿਲਾਂ ਕਵਰ ਕਰਿਆ ਉਨਾ ਕੁ ਵੱਢਿਆ ਜਾਵੇ ਬਾਈ ਹਨਾ, ਸ਼ਾਂਤੀ ਜੀ ਗੱਲ। ਬਾਕੀ ਕਣਕ ਹੈਗੀ ਆ ਘੱਟ ਬਾਈ, ਸਿੱਧੀ ਗੱਲ ਆ ਜਿਹੜੀ। ਆ ਦੇਖ ਲਓ ਇੰਨੇ ਇੱਕਣਾ ਪਲਾਟ ਬਹੁਤ ਜ਼ਿਆਦਾ ਖਾਲੀ ਪਏ ਆ। ਚਲੋ ਐਂ ਵੀ ਆਪਣੇ ਬੰਦੇ ਆ ਜਿਹੜੇ ਹਨਾ ਪੱਕੇ ਲੱਗੇ ਹੋਏ, ਉਹ ਸਾਰਿਆਂ ਨੂੰ ਮਿਲੇ, ਕਹਿੰਦੇ ਕੋਈ ਗੱਲ ਨਹੀਂ ਸਰਦਾਰ, ਤੂੰ ਹੀ ਕਣਕ ਵੱਢੇਂਗਾ ਵੀ ਹੋਰ ਤੇ ਨਹੀਂ ਕਿਸੇ ਤੇ ਵਢਾਉਂਦੇ। ਬਾਕੀ ਆਹ ਦੇਖ ਲਓ ਪਲਾਟ ਖਾਲੀ ਪਏ ਆ ਜਮੀ।
ਇੱਧਰ ਨੂੰ ਆਹ ਪਲਾਂਟ ਜੇ ਖੜੇ ਆ ਦੋ ਤਿੰਨ ਕੁ, ਕਿਤੇ ਖਾਲੀ, ਕਿਤੇ ਖੜੀ, ਕਿਤੇ ਧਨੀਆ, ਜਾਣੀ ਉਹ ਚੀਜ਼ ਨਹੀਂ ਹੈਗੀ, ਅੱਗੇ ਵਾਲੀ ਚੀਜ਼ ਨਹੀਂ ਹੈ ਨਾ ਭਾਜਨ ਓਏ। ਅੱਗੇ ਵਾਲੀ ਕਣਕ ਨਹੀਂ ਹੈਗੀ, ਘੱਟ ਬਹੁਤ ਆ ਕਣਕ ਹਨਾ। ਆਹ ਰਾਹਾਂ ਨੂੰ ਮਸ਼ੀਨਾਂ ਜਾਣੀਆਂ ਬਾਈ, ਹੁਣ ਦੇਖ ਲਓ ਤੁਸੀਂ ਪਥਰੀਲੇ ਰਾਹਾਂ ਨੂੰ ਹੈ। ਨਹੀਂ, ਮਨਦੀਪ ਵਿਚਾਰਾ ਬਹੁਤ ਸਾਥ ਦਿੰਦਾ ਭਾਜਨ ਆਪਣਾ।
ਇੱਕ ਰਸਤਾ ਹੋਰ ਆ ਗਾਹਾਂ ਬਾਈ।
ਉਹ ਦੇਖਣ ਗਿਆ?
ਉਹ ਰਾਹ ਦੇਖਣ ਗਿਆ ਮੈਂ, ਭੇਜਿਆ ਮੈਂ ਗਾਹਾਂ ਚੌੜਾ ਜਿਹਾ ਇੱਕ ਰਾਹ ਹੋਰ ਆ, ਬੰਦਾ ਜਦੇ ਉੱਪਰ ਪੈਂਦਾ ਜੀ।
ਨਹੀਂ, ਆਪਣਾ ਸਾਥ ਬਹੁਤ ਦਿੰਦਾ ਬਾਈ ਮਨਦੀਪ। ਨਹੀਂ ਬਾਈ, ਆਉਂਦੇ ਨੂੰ ਸਾਨੂੰ ਦਿਲੋਂ ਆਉਂਦੇ ਨੂੰ ਪਹਿਲਾਂ ਚਾਹ, ਕਹਿੰਦਾ ਜਾਣਾ ਨਹੀਂ ਕਿਤੇ, ਰੋਟੀ ਅੱਜ ਉਰੇ ਹਨਾ, ਵੀ ਅੱਜ ਦੀ ਉਰੇ ਖਾਣੀ ਆ। ਉਹਦੇ ਬਾਅਦ ਹੁਣ ਸਾਡੇ ਏਜੰਟਾਂ ਕੋਲ ਹਨਾ, ਦੀਪੂ, ਰਾਹੁਲ, ਜਿਹੜੇ ਮੁੰਡੇ ਸਾਡੇ ਏਜੰਟ ਹੁੰਦੇ ਤੇ ਉਹਨਾਂ ਦੇ ਕੋਲ ਵੀ ਸਾਡੇ ਨਾਲ ਸਪੈਸ਼ਲ ਆਇਆ, ਕਹਿੰਦਾ ਮੈਂ ਕਹਿ ਕੇ ਆਉਣਾ ਵੀ ਤੁਹਾਡੇ ਭਰੋਸੇ ਆਏ ਆ ਹਨਾ। ਚਲੋ ਬਾਕੀ ਇਹਨਾਂ ਨੂੰ ਫੋਨ ਕਰਕੇ ਹੀ ਆਏ ਆ ਆਪਾਂ ਤਾਂ। ਚੱਲੀਏ ਦੇਖੀਏ ਫਿਰ ਹੁਣ।
ਹਾਂ, ਦੇਖਦੇ।
ਉਹ ਥ੍ਰੈਸ਼ਰ ਤੇ ਫਿਰਦਾ ਉਹ। ਕਿੱਧਰ ਨੂੰ?
ਚੌੜਾ ਜਿਹਾ ਰਸਤਾ ਇੱਕ ਹੋਰ ਆ, ਮੈਨੂੰ ਪਤਾ, ਅੱਗੇ ਰਾਹ ਹੈਗਾ ਬਾਈ ਹੋਰ।
ਉਹ ਤਾਂ ਭਾਈ ਇੱਥੇ ਹੀ ਆ ਹੁਣ ਤਾਂ ਤੂੰ।
ਹੈਗਾ ਰਸਤਾ।
ਹੈਗਾ? ਆਹੀ ਜਾਣਾ। ਇਹ ਰਾਹਾਂ ਨੂੰ ਮਸ਼ੀਨਾਂ ਚੱਲਣੀਆਂ ਬਾਈ। ਪੱਥਰ ਦੇਖ ਲਓ ਤੁਸੀਂ, ਰਾਹ ਵੀ ਜੰਗਲ ਇੰਨਾ ਜ਼ਿਆਦੇ ਆ, ਪੂਰੀ ਪੂਰੀ ਮਸ਼ੀਨ ਜਾਂਦੀ ਆ ਉਹਨਾਂ ਨੂੰ, ਟਾਇਰ ਪੂਰੇ ਪੂਰੇ ਹੀ ਚੱਲਦੇ ਆ। ਤਾਂ ਹੀ ਤਾਂ ਕਹਿੰਦਾ ਗੁਜਰਾਤ ਦੇ ਵਿੱਚ ਜਿਹੜੇ ਟਾਇਰ ਆ ਹਨਾ, ਵੀ ਕਿਨਾਰੀਆਂ ਪਰੇ ਚੱਲਦੀਆਂ ਬਾਈ, ਉਹ ਕਿਨਾਰੀਆਂ ਹੀ ਲੱਗਦੀਆਂ, ਗੱਭਾ ਦਾ ਟਾਇਰ ਲੱਗਦਾ ਹੀ ਨਹੀਂ ਹੈਗਾ। ਆਹ ਦੇਖ ਲਓ ਤੁਸੀਂ ਰਾਹ, ਟਰੈਕਟਰ ਦਾ ਰਾਹ ਇਹ, ਇੱਥੇ ਨੂੰ ਮਸ਼ੀਨ ਜੇ ਕਹੇ ਤਾਂ ਕਿਸੇ ਨੇ 20 ਵਿੱਘਿਆਂ ਦਾ ਜਾਣਾ ਪੈਣਾ ਹੈ। ਚਲੋ ਬਾਕੀ ਆਪਾਂ ਰਾਹੁਲ ਬਾਈ ਕੋਲ ਚੱਲਦੇ ਆ, ਉਹ ਸਾਹਮਣੇ ਥ੍ਰੈਸ਼ਰ ਚੱਲਦਾ ਉਹਦਾ। ਜਿਹੜੇ ਮੁੰਡੇ ਕੋਲ ਆਪਣੀ ਮਸ਼ੀਨਾਂ ਚੱਲਦੀਆਂ ਨਾ ਪਹਿਲਾਂ, ਉਹਨਾਂ ਕੋਲ ਜਾਣਾ ਹੁਣ, ਦਿਖਾਉਂਦੇ ਆ ਮੈਂ ਤੁਹਾਨੂੰ ਉਹਨਾਂ ਕੋਲ ਜਾ ਕੇ ਵੀ ਕਿਆ ਕੰਮ ਕਾਰ ਚੱਲ ਰਿਹਾ ਹੈ। ਵੀ ਬਾਈ ਪਹਿਲਾਂ ਤਾਂ ਤੁਸੀਂ ਦੇਖੋ ਵੀ ਪੱਖੇ ਗਰਮੀ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਹੈ ਨਾ, ਪੂਰਾ ਮਤਲਬ ਮੋਟੇ ਕੱਪੜੇ ਪਾ ਕੇ ਆਪਾਂ ਸਵੇਰ ਸ਼ਾਮ ਫਿਰਦੇ ਆ। ਹੁਣ ਸ਼ਾਮ ਦਾ ਟਾਈਮ ਹੋ ਗਿਆ, 6:30 ਦਾ ਟਾਈਮ ਹੋ ਗਿਆ। ਇਹ ਮਨਦੀਪ ਬਾਈ ਦੇ ਅੱਡੇ ਤੇ ਹੀ ਪਹੁੰਚੇ ਆ। ਇਹ ਤੁਸੀਂ ਦੇਖਿਆ ਹੀ ਹੈ ਨਾ, ਆਪਣੇ ਅੱਡੇ ਤੇ ਗਏ ਨਹੀਂ ਆਪਾਂ। ਆਹ ਖੜਾ ਮਨਦੀਪ ਬਾਈ ਦਾ ਮੋਟਰਸਾਈਕਲ। ਆਹ ਰੂਮ ਆ ਬਾਈ ਇੱਥੇ ਨੇ, ਹਰੇਕ ਸਾਲ ਇੱਕ ਨੇ ਕਰਦਾ ਇਹ, ਵਧੀਆ ਰੂਮ ਮਿਲ ਜਾਂਦਾ ਇਹਨੂੰ ਹਨਾ। ਐਤਕੀ ਇਹਨੂੰ ਵਧੀਆ ਮਕਾਨ ਇਹ ਦਵਾਤਾ ਏਜੰਟ ਨੇ ਇਹਦੇ ਨੇ। ਬਾਕੀ 2-3 ਘੰਟੇ ਆ ਕੇ ਰੈਸਟ ਕਰੀ। ਹਾਂ ਬਾਈ, ਬਾਈ ਕਿੱਦਾਂ?
ਵਧੀਆ ਬਾਈ।
ਇਹ ਬਾਈ ਦਾ ਮੁੰਡਾ ਮਾਮਾ ਆਪਣੀ ਵੀਡੀਓ ਦੇਖਦਾ ਕਿ ਕੱਦਾ ਕਹੀ ਜਾਂਦਾ, ਕਹਿੰਦਾ ਬਈ ਵੀਡੀਓ ਨਹੀਂ ਬਣਾ ਰਿਹਾ, ਵੀਡੀਓ ਨਹੀਂ ਬਣਾ ਰਿਹਾ। ਕਿੱਦਾਂ ਹੋਰ ਹਾਲ ਚਾਲ ਵਧੀਆ?
ਵਧੀਆ, ਵਧੀਆ।
ਕਿਹੜਾ ਏਰੀਆ ਤੇਰਾ?
ਆਪਣਾ ਫਤਿਹਾਬਾਦ ਬਾਈ।
ਫਤਿਹਾਬਾਦ?
ਹਾਂਜੀ।
ਰਹਿੰਦਾ ਕਿੱਥੇ ਆ?
ਆਪਣਾ ਨਾਗਪੁਰ ਜੀ।
ਨਾਗਪੁਰ?
ਹਾਂਜੀ।
ਇੱਥੇ ਉਰੀ ਮਹਾਰਾਸ਼ਟਰ?
ਨਾ, ਉੱਥੇ ਹੀ ਹਰਿਆਣੇ 'ਚ ਪਿੰਡ ਹੈਗਾ ਕੋਈ।
ਅੱਛਾ।
ਮਾਮਾ ਰਾਮਪੁਰੇ ਫੂਲ ਰਹਿੰਦਾ ਜੀ।
ਰਾਮਾ ਮਾਮਾ ਰਾਮਪੁਰੇ ਫੂਲ, ਬਰਨਾਲੇ ਲਾਗੇ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਡਰਾਈਵਰੀ ਕਰਦਾ ਫਿਰ?
ਹਾਂ, ਡਰਾਈਵਰੀ।
ਠੀਕ ਆ, ਠੀਕ ਆ। ਇਹਨਾਂ ਕੋਲੇ ਰੁਕੇ ਆ, ਮਨਦੀਪ ਦਾ ਮੁੰਡਾ ਡਰਾਈਵਰ ਐਤਕੀ। ਵਧੀਆ ਬਾਈ, ਦੇਖੋ ਹਨਾ, ਆਹ ਚੀਜ਼ ਨਾ ਚਾਹੇ ਮੈਂ ਕਹਿੰਦਾ ਲੱਖ ਕਰੋੜਾਂ ਰੁਪਈਆ ਮਿਲ ਜਵੇ, ਬੰਦੇ ਕੋਲੇ ਆ ਜਵੇ ਨਾ, ਪਰ ਜਿਹੜੀ ਆਹ ਭਾਈਆਂ ਦੀ ਰੌਣਕ ਆ, ਇਹ ਨਹੀਂ ਸਾਲੀ ਮਿਲਦੀ ਹੈਗੀ। ਇੱਧਰ ਚੱਕ ਲਈ ਉਸਤਾਦ ਨੇ ਕਰਛੀ। ਹਾਂ ਭਜਨ।
ਹਾਂਜੀ ਬਾਈ ਜੀ।
ਚੱਕ ਲਈ ਕਰਛੀ, ਸਰਿਆ ਨਹੀਂ ਹੈਗਾ, ਹੈਂ? ਹਾਂ।
ਅੱਜ ਫਿਰ ਕਿਆ ਬਣਾਏਗਾ?
ਅੱਜ ਬਣਾਉਣਾ ਜੀ ਮਟਰ ਪਨੀਰ।
ਮਟਰ ਪਨੀਰ।
ਹਾਂ ਜੀ।
ਬਾਈ ਢਾਬਿਆਂ ਦੀਆਂ ਖਾ ਖਾ ਕੇ ਨਾ ਮੈਂ ਕਹਿੰਦਾ ਅੱਕੇ ਪਏ ਤੇ ਰੋਟੀ ਨੂੰ ਦੇਖ ਕੇ ਢਿੱਡ ਭਰ ਜਾਂਦਾ ਤਾ ਹਨਾ।
ਹਾਂਜੀ ਹਾਂਜੀ, ਹਾਂਜੀ।
ਜਿਹੜੇ ਥਾਲੀ ਦਿੰਦੇ ਤੇ ਉਹ 120 ਦੀ, ਉਹਦਾ ਦੇਖ ਕੇ ਢਿੱਡ ਭਰ ਜਾਂਦਾ ਤਾ ਰੋਟੀ ਨੂੰ।
ਬਸ ਉਹੀ ਇਹ ਤਾਂ ਨਾ ਖਾਣ ਨਾਲ ਦੀ ਕੋਈ ਨਹੀਂ।
ਇੰਨੇ ਪਿਆਜ਼ ਤਾਂ ਬਾਈ ਉਹਨਾਂ ਨੇ 20 ਬੰਦੇ ਦੀ ਸਬਜ਼ੀ 'ਚ ਪਾਉਣੇ ਤੇ 25 ਦੀਆਂ 'ਚ, ਜਿੰਨੇ ਇਹਦੇ 5-7 ਬੰਦੇ ਦੀ ਸਬਜ਼ੀ 'ਚ ਪਿਆਜ਼ ਪਾਉਣੇ ਆ ਹਨਾ। ਹੈ ਮਨਦੀਪ ਬਾਈ, ਮੈਂ ਕਿਹਾ ਦੇਖ ਕੇ ਰੂਹੇ ਢਿੱਡੇ ਭਰ ਜਾਂਦਾ ਤਾਂ।
ਬਾਈ ਚੀਜ਼ ਵੀ ਤਾਂ ਹੀ ਬਣਦੀ ਆ।
ਮੈਂ ਤਾਂ ਅੱਜ ਰੋਟੀ ਖਾਧੀ ਨਹੀਂ ਲਿਆ, ਕਸਮੀ ਗੱਲ ਆ, ਪੁੱਛ ਲੈ ਚਾਹੇ ਇਹਨੂੰ।
ਨਾ ਭਰਾ,
ਦਿਲੇ ਨਹੀਂ ਬਾਈ ਕਰਿਆ। ਥਾਲੀਆਂ ਜੇ ਲੰਦੇ ਤੇ ਉਹ 120 ਰੁਪਏ ਦੀ ਥਾਲੀ, ਉਹ 'ਚ ਆਈਟਮਾਂ ਕਈ ਆ ਜਾਂਦੀਆਂ ਤੀਆਂ।
ਸੁਭਾਅ ਉੱਥੇ ਮੈਦਾ ਜਿਹਾ ਖਵਾਈ ਜਾਂਦੇ ਨੇ।
ਇਹ ਸਾਡਾ ਮਾਲਕ ਹੈ ਜੀ, ਇਹ ਬੰਦਾ ਖੁੱਲੇ ਦਿਲ ਦਾ।
ਹੈਂ, ਨਹੀਂ ਬੰਦਾ ਬਹੁਤ ਘੈਂਟ ਆ, ਬੰਦਾ ਬਹੁਤ ਘੈਂਟ ਆ ਬਾਈ।
ਨਹੀਂ ਨਹੀਂ, ਬੰਦਾ ਬਹੁਤ ਘੈਂਟ ਹੈ ਨਾ ਇਹ।
ਇਹਦਾ ਨੂੰ ਇਹ ਪਿਛਲੇ ਸਾਲ ਇਹ ਵੀਡੀਓ 'ਚ ਦਿਖਾਇਆ ਮੈਂ, ਬਹੁਤ ਹੀ ਬੰਦੇ ਸਿਫਤ ਕਰਦੇ ਆ ਬਾਹਰ ਵੀ ਆਪਣੇ ਵੀਰ ਮਨਦੀਪ ਬਾਹਰ ਜਿਹੜੇ ਬਾਈ ਨਾ ਆਪਣੀ ਵੀਡੀਓ ਦੇਖਦੇ ਆ ਅਮਰੀਕਾ ਕੈਨੇਡਾ 'ਚ, ਉਹ ਵੀ ਤੇਰੀ ਸਿਫਤ ਕਰਦੇ ਆ, ਕਹਿੰਦੇ ਬਾਈ ਵਾਕਈ ਦਿਲ ਦਾ ਬੰਦਾ ਸਾਫ਼ ਬਹੁਤ ਆ ਵੀ ਜਿਹੜੀ
ਹਾਂਜੀ। ਨਾ ਕੋਈ
ਨਾ ਚਲਾ
ਚੀਜ਼ ਤਾਂ ਬਾਈ ਹੁਣ ਵੀ ਅੱਜ ਵੀ ਹਨਾ ਉਹ ਸਕੰਜਾ ਪਿਆ ਕੈਨਾਂ ਵਾਲਾ, ਕਹਿੰਦਾ ਮੇਰੇ ਮੋਟਰਸਾਈਕਲ ਤੇ ਨਹੀਂ ਆਉਂਦਾ, ਤੂੰ ਦੂਰ ਜਾਂਦਾ, ਤੇਰਾ ਰਸਤਾ ਖਰਾਬ ਆ, ਸਕੰਜਾ ਚੱਕ ਕੇ ਲੈ ਜਾ। ਟਾਇਰ ਸਟਿੱਪਣੀ ਆ ਨਾ ਵੀ ਬਾਹਰ ਪਈ ਆ, ਪੁੱਛਣੇ ਦੀ ਲੋੜ ਨਹੀਂ ਆ, ਮਰਜ਼ੀ ਚੱਕ ਕੇ ਲੈ ਜੀ। ਬਾਕੀ ਬਾਹਰ ਆਹੀ ਗੱਲਾਂ ਹੁੰਦੀਆਂ, ਹੋਰ ਕਿਆ ਹੈ ਕਿ ਨਹੀਂ ਭਜਨ?
ਮੁੰਡਾ ਕਹਿੰਦਾ ਅੱਜ ਮਦਦ ਮੈਂ ਕਰਾਉਂਦਾ ਗੈਲ, ਕਹਿੰਦਾ ਮਦਦ ਮੈਂ ਕਰਾਉਂਦਾ ਗੈਲ।
ਹੈਂ ਨਾ ਓਏ ਆਹੀ ਹੈ ਕਮੈਨ ਵਾਲਿਆਂ ਦਾ ਵੀ ਤੁਹਾਨੂੰ ਪਤਾ ਹੀ ਹੁਣ ਬਾਈ
ਹੋਰ
ਨਹੀਂ ਨਿੰਦਰ, ਕਿੰਨੀਆਂ ਮਸ਼ੀਨਾਂ ਪਿੱਛੇ ਖੜੀਆਂ ਨੇ।
ਆਹੀ। ਹੈਂ
ਆਪਾਂ ਵੀਰ ਭਰਾ ਇਕੱਠੇ ਹੋਈਏ, ਕਿੰਨਾ ਸੋਹਣਾ ਲੱਗਦਾ। ਤੂੰ ਮੇਰੇ ਕੋ ਆ ਗਿਆ।
ਨਹੀਂ ਪਿੱਛੇ ਅਸੀਂ ਪਿੱਛੇ ਆਉਣਾ। ਮੈਂ ਮੇਰੀ ਵੀਡੀਓ ਦੇਖਣ ਵਾਲੇ ਬੰਦੇ ਦਾ ਕਹਿੰਦਾ ਫੋਨ ਆਇਆ ਮੈਨੂੰ ਟੂਲ ਟੈਕਸ ਕੋਲ ਤੇ ਪਿੱਛੇ ਕੋਈ ਲਾਗੇ ਪਿੰਡ ਆ ਉੱਥੇ ਵੀ ਇੱਥੇ ਤੇ 200-250 ਕਿਲੋਮੀਟਰ ਪਿੱਛੇ, ਕਹਿੰਦਾ ਸਰਦਾਰ ਜੀ ਆਜ ਕਾ ਖਾਣਾ ਮੇਰੇ ਘਰ ਪੇ ਹੋ ਜਾਏ, ਰੋਡ ਪੇ ਹੀ ਘਰ ਆ ਵੀ ਜ਼ਰੂਰ ਰੁਕਣਾ। ਮੈਂ ਕਿਹਾ ਨਹੀਂ ਯਾਰ ਸਮਾਂ ਨਹੀਂ, ਸਿੱਧੀ ਮਸ਼ੀਨ ਤੇਰੇ ਕੋਲੇ ਆਈ।
ਨਹੀਂ ਫਿਰ ਇਹ ਭਰਾਵਾਂ ਦਾ ਪਿਆਰ ਹੁੰਦਾ।
ਫੇਰ ਤੈਨੂੰ ਦਰ ਮੂਹਰੇ ਆ ਕੇ ਫੋਨ ਲਾਇਆ ਵੀ ਮਨਦੀਪ ਮਸ਼ੀਨ,
ਵੀ ਮਨਦੀਪ ਆ ਗਿਆ, ਮੈਨੂੰ ਐਸੀ ਲੱਭ ਲੱਭ ਲਿਆ ਇਹਨੇ ਤੱਕ।
ਮੈਂ ਕਿਹਾ ਮਸ਼ੀਨ ਖੜੀ ਆ ਜਾ। ਬਾਕੀ ਹੁਣ ਅੱਜ ਬਾਈ ਥੱਕੇ ਤੁੱਕੇ ਹੋਏ ਤੇ ਨਾ ਵੀਡੀਓ ਥੋੜੀ ਜਿਹੀ ਘੱਟ ਬਣੀ ਆ, ਕਿਉਂਕਿ ਇਹਨੂੰ ਰਾਹ ਦਾ ਤਾਂ ਪਤਾ, ਜੇ ਟੈਂਕ 'ਚ ਪੈਂਦਾ ਤਾਂ ਰਾਹ ਨਹੀਂ ਤਾਂ ਪਤਾ ਲੱਗਦਾ। ਫਿਰ ਮੈਂ ਕਿਹਾ ਤੁਸੀਂ ਟੈਂਕ 'ਚ ਤੁਸੀਂ ਪਾਓ, ਅੱਜ ਤੁਹਾਡੀ ਵਾਰੀ ਆ। ਬਾਕੀ ਤੜਕਾ ਚੱਲੀ ਜਾਂਦਾ, ਇੰਨੇ ਪਿਆਜ਼ ਢਾਬੇ ਵਾਲੇ ਨੇ 25-30 ਬੰਦਿਆਂ ਨੂੰ ਖਿਲਾਉਣੇ ਇਹਦੇ।
ਕਿਹੜਾ ਜੀ? ਕੀ ਕਰਨਾ ਹੈ?
ਇੱਥੇ ਖੁੱਲੇ ਖੁੱਲੇ ਨਹੀਂ,
ਹੈਂ ਬਾਈ?
ਨਹੀਂ,
ਹੈਂ?
ਖੁੱਲੇ ਦਿਲ ਨੇ ਇੱਥੇ ਹੀ।
ਆ ਚੁੱਪ
ਹਾਂ, ਖੁੱਲੇ ਦਿਲਾਂ ਕਰੇ ਕੰਮ ਚੱਲਦਾ।
ਮੈਂ ਕਿਹਾ ਇਸ ਵਾਰ
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਹਾਂ ਗਿਆਨੀ ਠੀਕ ਆ ਹੁਣ? ਹਾਂ ਗਿਆਨੀ ਕਾ ਭਜਨ ਨੇ ਕਰ ਲਿਆ ਧੋਖਾ, ਇਹਦਾ ਚੂਰਨ ਪਿੱਛੇ ਮਕਾ।
ਆ ਪੀਪੀ ਨਾ ਦੂਜੇ ਡੋਲੂ ਲੈ।
ਚੱਲ ਕੋਈ ਨਹੀਂ, ਉਹਦਾ ਬੰਦੇ ਨਹੀਂ ਪੁੱਛਿਆ ਮਾੜੀ ਮੋਟੀ ਚਲਾਉਣੀ ਚਾਹੀਦੀ
ਨਹੀਂ ਨਹੀਂ ਇਹ ਬਾਈ ਨਹੀਂ ਜਿਹੜੀ ਗੱਲ ਸੱਚੀ ਆਪਾਂ ਸੱਚੀ ਗੱਲ ਕਹਿੰਦੇ, ਚੂਰਨ ਖਾਂਦਾ ਬਾਈ ਹੈ ਨਾ, ਹੁਣ ਗੁਜਰਾਤ 'ਚ ਮਿਲਦਾ ਨਹੀਂ ਹੈਗਾ।
ਨਹੀਂ, ਉਹੀ ਗੱਲ ਹੈ। ਨਹੀਂ ਨਹੀਂ, ਗੁਜਰਾਤ ਚ ਮਿਲਦਾ ਹੈ।
ਹੁਣ ਕਰੀਏ ਕਿਆ?
ਨਹੀਂ, ਕਈ ਵਾਰ ਕੰਮ ਬਾਈ ਔਖਾ ਹੋ ਜਾਵੇ, ਹੁਣ ਸਾਨੂੰ ਵੀ ਔਖਾ ਹੋ ਜਾਣਾ ਗੱਲ ਕਿ ਨਹੀਂ।
ਕੀ ਬਾਈ?
ਕੁਛ ਨਹੀਂ,
ਇਹਨੂੰ ਤਾਂ ਗੁੱਸਾ ਲੱਗਾ, ਕੋਈ ਨਹੀਂ, ਚੱਲ ਇਹਨੂੰ ਹੁਣ ਟਾਈਮ ਤਾਂ ਕਰਤਾ ਆਪਾਂ ਨੇ।
ਨਹੀਂ ਚੱਲ ਕੋਈ ਨਹੀਂ, ਪਤਾ ਕਿਆ ਚੱਕਰ ਆ ਹੁਣ ਕੋਈ ਚੱਲ ਜਿਹੜੀ ਚੀਜ਼ ਸਖਤਾਈ ਬਹੁਤ ਆ ਬਾਈ ਗੁਜਰਾਤ 'ਚ।
ਚੱਲ ਕੋਈ ਸਖਤਾਈ ਬਹੁਤ ਆ ਰੋਡਾਂ ਤੇ, ਜੇ ਫਸ ਗਏ ਫਸਾ ਕੇ
ਇੱਕ ਗੱਲ ਨਹੀਂ ਦੇਖੀ ਸਮਝ ਲੱਗੀ ਵੀ ਮੋਦੀ ਆਪਣੇ ਏਰੀਏ 'ਚ ਦਾਰੂ ਬੰਦ ਕਰੀ ਫਿਰਦਾ, ਸਾਡੇ ਚਿੱਟਿਆਂ ਤੱਕਰ ਵੀ ਲਾਈ ਫਿਰਦਾ ਨਵੇਂ ਮੁੰਡਿਆਂ ਨੂੰ। ਹੈਂ
ਸਾਰੀ ਫੈਕਟਰੀ ਇੱਥੇ ਲਾਈ ਫਿਰਦਾ।
ਸਾਰੀ ਇੰਡਸਟਰੀ
ਆਪਣੇ ਜਿੰਨੇ ਆਪਣਾ ਟ੍ਰੇਨ 'ਚ ਆ ਜਾ, ਜਿੰਨੇ ਪੰਜਾਬ ਦਾ ਮੁੰਡਾ ਸਾਰਾ ਸਿਕਿਉਰਿਟੀ ਗਾਰਡ ਆ ਰਿਹਾ ਇੱਥੇ, ਸਾਰੀਆਂ ਫੈਕਟਰੀਆਂ 'ਚ। ਟ੍ਰੇਨ ਚੜ੍ਹ ਕੇ ਦੇਖ ਕਿੰਨਾ ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ ਮੁੰਡੇ ਸਾਰੇ ਸਿਕਿਉਰਿਟੀ ਗਾਰਡ ਆ ਰਹੇ ਨੇ ਇੱਥੇ।
ਫੇਰ ਉਰੇ ਗੁਜਰਾਤ 'ਚ।
ਹਾਂਜੀ,
ਲੈ
ਪੰਜਾਬ ਨੂੰ ਜ਼ਿਆਦਾ ਕਰਦੇ।
ਸਾਰੀ ਫੈਕਟਰੀ ਇੱਥੇ ਹੈ।
ਬੁਰਾ ਹਾਲ ਹੈ।
ਹਲੇ ਮੂਰਤ ਕਰਿਆ ਕਣਕ ਦਾ ਕਿ ਨਹੀਂ?
ਹਾਂ, ਚੱਲਿਆ ਤਾਂ
ਕਰਤਾ ਕਰ।
ਕਰਤਾ। ਕਿੰਨੇ ਕੁ ਬੱਗੇ ਵੱਡੇ ਆ?
30 35 ਵਜੇ।
ਮੇਰੇ ਵੱਢ 35 40 35 40 ਸੰਕਰੀ ਵੱਢੇ ਨੇ, 10 ਕੁ ਵਿੱਘੇ ਲਾਲ ਬਾਈ ਕੋ ਵੱਢੇ ਨੇ।
ਠੀਕ ਆ, ਵਧੀਆ ਚੱਲਿਆ ਕੰਮ।
ਸੋਹਣਾ
ਠੀਕ ਆ, ਫਸਲ ਠੀਕ ਆ।
ਨਿਆਰਾ ਲਿਆਦਾ ਵਧੀਆ।
ਸੋਹਣੀ ਹੈ।
ਕਣਕ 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 ਘੱਟ ਐ ਹੈ ਨਾ?
ਤੇ ਹੁਣ ਆਪਾਂ ਮੈਨੂੰ ਵੀ ਉਹੀ ਡਰ ਸੀਗਾ, ਕਣਕ ਘੱਟ ਆ, ਪਰ ਰਲ ਮਿਲ ਕੇ ਵੱਢਾਂਗੇ, ਰਲ ਮਿਲ ਕੇ ਵੱਢ ਲਾਂਗੇ।
ਪਿਛਲੇ ਸਾਲ ਨਾਲੋਂ ਤਾਂ ਬਹੁਤ ਘੱਟ ਆ ਕਣਕ। ਹੈਂ? ਉਹ ਤਾਂ ਵੱਢਾਂਗੇ, ਹੁਣ ਰਲ ਮਿਲ ਕੇ ਵੱਢਾਂਗੇ, ਪਰ ਜਣੀ ਘੱਟ ਬਹੁਤ ਆ ਰਕਬਾ ਹਨਾ।
ਜੇ ਤੂੰ ਕਣਕ ਘੱਟ, ਮੀਂਹ ਨਹੀਂ ਪਿਆ, ਮੀਂਹ ਦੇ ਸਿਰ ਤੇ ਡਿਪੈਂਡ ਹੈ। ਕਣਕ ਤਾਂ ਰਹਿ ਗਈ ਸਾਰੀ ਫੁੱਟ ਫੁੱਟ ਦੀ, ਕੀ ਕਰ ਲੈ, ਛੋਟੀ ਛੋਟੀ ਕਣਕ ਰਹਿ ਗਈ
ਸਹੀ ਗੱਲ ਆ, ਥੋੜੀ ਛੋਟੀ ਛੋਟੀ ਕਣਕ ਆ ਨਾ।
ਹਾਂ, ਪਰੀ ਰਹਿ ਗਈ ਆ।
ਜਿਹੜੀ ਗੇਤੀ ਹੈ। ਕੁਛ ਨਹੀਂ ਤਾਂ ਬਾਕੀ ਆਪਾਂ ਨੂੰ ਜਿਹੜਾ ਡਰ ਸੀ ਆਪਣਾ ਉਹ ਨਿਕਲ ਗਿਆ।
ਨਹੀਂ, ਕਣਕ ਵੈਸੇ ਫਸਲ ਐਤਕੀ ਮੈਂ ਕਹਿੰਦਾ ਪਿਛਲੇ ਸਾਲ 70% ਦੀ, ਐਤਕੀ ਤਾਂ 30 40%, 40% ਆ ਹਨਾ।
30 30 30 40%।
ਆਪਾਂ ਭਜਨ ਦੇਖਦੇ ਹੀ ਆਏ ਬਾਈ, ਲਾਗੇ ਲਾਉਣੇ ਰੋਡ, ਮੈਨੂੰ ਤਾਂ ਦੇਖ ਕੇ ਮਨ 'ਚ ਘਬਰਾਹਟ,
ਖਾਲੀ ਪਏ ਨੇ।
ਹੈ ਨਹੀਂ, ਹੈ ਹੀ ਖਾਲੀ ਪਏ ਖੇਤ ਆ।
ਮੇਰੇ ਤਾਂ ਬੀਪੀ ਵਧਣ ਲੱਗ ਗਿਆ ਰਸਤੇ 'ਚ ਖੇਤ ਖਾਲੀ ਦੇਖ ਕੇ ਯਾਰ ਵੀ।
ਉਹ ਕਿੱਥੇ ਕਰਤਾਰ ਦੋ ਮਸ਼ੀਨਾਂ ਨਵੀਆਂ ਖੜੀਆਂ ਦੀਆਂ, ਉਹ ਮੈਂ ਲਾਈਨੇ ਦੇਖਦਾ ਆ, ਮੈਂ ਕਿਹਾ ਕਿਤੇ ਕਿਤੇ ਖੱਤੇ ਆ ਇਹ ਵੀ ਦੋ ਮਸ਼ੀਨਾਂ ਕਿਆ ਕਰੂੰਗੀਆਂ।
ਗੋਂਡਲ ਤੋਂ ਅੱਗੇ, ਗੋਂਡਲ ਤੋਂ ਅੱਗੇ,
ਹਾਂਜੀ,
ਹਾਂ, ਗੌਂਡਲ ਦੇ ਪਿੱਛੇ।
ਗੋਂਡਲ ਤੋਂ ਅੱਗੇ ਐ ਸੱਤ ਖੜੀਆਂ, ਐਸਾ ਢਾਬੇ ਤੇ,
ਹਾਂ ਹਾਂ, ਗੌਂਡਲ ਦੇ ਅੱਗੇ। ਹਾਂ ਹਾਂ ਹਾਂ, ਖੜੀਆਂ।
ਹਾਂ,
ਉਹ ਖਾਲੀ ਜਿਹੇ ਪਲਾਟ 'ਚ ਖੜੀਆਂ।
ਹਾਂ ਹਾਂ ਹਾਂ, ਜਮੀ ਨਵੀਆਂ ਨੰਬਰ ਪਲੇਟਾਂ ਜੇ ਤਾਂ ਤਾਜ਼ੀਆਂ ਲੱਗੀਆਂ ਹੋਈਆਂ।
ਨਵੀਆਂ ਮਸ਼ੀਨਾਂ ਸੀਗੀਆਂ ਦੋਏ ਵੀ ਕਿੱਥੇ ਘਰ ਪੂਰਾ ਕਰਨਗੀਆਂ ਉਹ?
ਕੋਈ ਨਾ, ਦੇਖੀ ਜਾਊਗੀ, ਰੱਬ ਭਲਾ ਕਰੂਗਾ।
ਜ਼ਮੀਨ ਨਹੀਂ ਹੈ।
ਆਪਾਂ ਕਿਹੜਾ ਕਿਹਦਾ ਮਾੜਾ ਕਰਦੇ ਆ ਯਾਰ।
ਨਾ, ਕੋਈ ਚੱਕਰ ਨਹੀਂ, ਪਰ ਆਪਣਾ ਪਤਾ ਕਿਆ ਚੱਕਰ ਆ ਭਜਨ?
ਮਾੜਾ ਤਾਂ ਆਪਾਂ ਕਰਦੇ ਨਹੀਂ ਕਿਸੇ ਦਾ ਬਾਈ। ਹਾਂਜੀ,
ਆਪਾਂ ਪਹਿਲੋਂ ਵੀ ਚੱਲੇ ਆ, ਉੱਥੇ ਆਪਣਾ ਟਿਕਾਣਾ ਹੈਗਾ ਨਾ,
ਹਾਂ ਹਾਂ, ਆਪਣੇ ਟਿਕਾਣੇ ਪੱਕੇ ਆ ਨਾ, ਵਧੀਆ ਬੰਦਿਆਂ ਕੋਲ
ਹੈਗਾ ਜੀ, ਹੈਗਾ ਵਾਧੂ।
ਕੁਛ ਨਹੀਂ ਹੁੰਦਾ।
ਟਿਕਾਣੇ ਆ।
ਉਹ ਰਾਹੁਲ ਹੁਣ
ਬਾਕੀ ਇਹ ਕਿਸਮਤ ਦੀਆਂ ਗੱਲਾਂ ਜਿੰਨਾ ਲਿਖਿਆ ਹੈ ਨਾ। ਬਾਕੀ ਚਲੋ ਠੀਕ ਆ ਬਾਈ, ਮੁੰਡਾ ਤੜਕੇ ਲਾਈ ਜਾਂਦਾ
ਠੀਕ ਹੈ ਬਾਈ, ਠੀਕ ਹੈ। ਹੋਰ ਜੀ।
ਹਾਂ
ਹੈ, ਤੜਕੇ ਲਾ ਲਾ ਹੁਣ ਬਾਈ।
ਤੇ ਤੇਰੇ ਮਾਮੇ ਨੂੰ ਦਿਖਾ ਦੀ ਵੀਡੀਓ,
ਅੱਜ ਆਪਣੇ ਬਾਈ ਮੁੰਡੇ ਦਾ ਮਾਮਾ ਨਾ ਜਿਹੜਾ ਭਾਣਜੇ ਦੀ ਵੀਡੀਓ ਜ਼ਰੂਰ ਦੇਖ ਲਵੇ, ਤੜਕਾ ਲਾਉਂਦੀ ਤੇ ਹੋਰ ਨਾ ਕਿਤੇ ਵਿਚਾਰੇ ਦੇ ਮਟਰ ਸੁੱਤੇ ਪਏ ਰਹਿ ਜਾਣ ਅੱਜ ਰਾਤ ਨੂੰ।
ਹਾਂ। ਹਾਂਜੀ।
ਠੀਕ ਆ ਭਜਨ ਬਾਈ, ਗਿਆਨੀ ਕਿਆ ਕਰਨ ਲੱਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਬਜ਼ੀ ਧੋਣ ਲੱਗਿਆ?
ਗਿਆਨੀ ਸਾਹਿਬ ਜੀ ਬਾਈ ਧੋ ਰਿਹਾ।
ਠੀਕ ਆ, ਠੀਕ, ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ।
ਠੀਕ ਹੈ ਬਾਈ।
ਹੁਣ ਇਹੋ ਜਿਹੇ ਤੜਕੇ ਤੁਹਾਨੂੰ ਲੱਗਦੇ ਮਿਲੇ ਹੀ ਦਿਖਿਆ ਹੀ ਕਰਨਗੇ।
ਹਾਂ,
ਜਦ ਤੱਕ ਰੱਬ ਰਾਖਾ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਰ ਰੋਜ਼ ਤੜਕੇ ਦਿਖਾਵਾਂਗੇ ਜੀ।
ਲੋਕਾਂ ਨੂੰ ਮਚਾਵਾਂਗੇ।